ਸੱਚੀ ਖਬਰ ਵੇਖ ਰਹੇ ਸਾਰੇ ਸਰੋਤਿਆਂ ਨੂੰ ਹਰਵਿੰਦਰ ਸਿੰਘ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਅੱਜ ਅਸੀਂ ਗੱਲ ਕਰਾਂਗੇ ਪ੍ਰਵਾਸੀ ਮਜ਼ਦੂਰਾਂ ਦੀ, ਕਿਉਂਕਿ ਪ੍ਰਵਾਸੀਆਂ ਵੱਲੋਂ ਜਿਹੜੀਆਂ ਪਿਛਲੇ ਦਿਨਾਂ ਘਟਨਾ ਵਾਪਰ ਰਹੀਆਂ ਹੈਗੀਆਂ ਨੇ ਪੰਜਾਬ ਦੇ ਵਿੱਚ, ਉਸ ਤੇ ਅੱਜ ਅਸੀਂ ਗੱਲਬਾਤ ਕਰਾਂਗੇ। ਸੋ ਸਾਡੇ ਨਾਲ ਨੇ ਪ੍ਰੋਫੈਸਰ ਧਰਮਜੀਤ ਸਿੰਘ ਜਲਵੇੜਾ। ਪ੍ਰੋਫੈਸਰ ਸਾਹਿਬ, ਸਵਾਗਤ ਹੈ ਤੁਹਾਡਾ।
ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਪ੍ਰੋਫੈਸਰ ਸਾਹਿਬ, ਜਿਵੇਂ ਪ੍ਰਵਾਸੀ ਮਜ਼ਦੂਰਾਂ ਵੱਲੋਂ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਜਿਹੜੀਆਂ ਘਟਨਾਵਾਂ ਹੋ ਰਹੀਆਂ ਨੇ ਪੰਜਾਬ ਦੇ ਵਿੱਚ, ਪਹਿਲਾ ਰਿਐਕਸ਼ਨ ਤੁਹਾਡਾ ਕੀ ਹੈ ਉਸ ਤੇ?
ਦੇਖੋ, ਜਿਹੜਾ ਇਹ ਹਰਵਿੰਦਰ, ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਜਾ ਕੇ ਕੰਮ ਕਰਨਾ ਅਤੇ ਇੱਕ ਦੇਸ਼ ਤੋਂ ਦੂਜੇ ਦੇਸ਼ ਦੇ ਵਿੱਚ ਜਾ ਕੇ ਕੰਮ ਕਰਨਾ, ਇਹਨੂੰ ਡਾਇਸਪੋਰਾ ਕਹਿੰਦੇ ਨੇ, ਪ੍ਰਵਾਸ ਕਹਿੰਦੇ ਨੇ। ਇੱਕ ਇੰਟਰਨੈਸ਼ਨਲ ਹੁੰਦਾ, ਇੱਕ ਨੈਸ਼ਨਲ ਹੁੰਦਾ। ਜਿਹੜਾ ਸਟੇਟ ਤੋਂ ਸਟੇਟ ਚ ਹੁੰਦਾ ਉਹ ਨੈਸ਼ਨਲ, ਜਿਹੜਾ ਦੇਸ਼ ਤੋਂ ਦੇਸ਼ ਹੁੰਦਾ ਉਹ ਇੰਟਰਨੈਸ਼ਨਲ। ਮੇਰੀ ਪ੍ਰਵਾਸ ਦੇ ਉੱਤੇ PhD ਹੈ। ਜਦੋਂ ਇੱਕ ਪ੍ਰਵਾਸੀ ਦੂਜੀ ਸਟੇਟ ਦੇ ਵਿੱਚ ਜਾਂਦਾ, ਇੱਕ ਪ੍ਰਵਾਸੀ ਦੂਜੇ ਮੁਲਕ 'ਚ ਜਾਂਦਾ, ਤਾਂ ਉਹਨਾਂ ਦਾ ਜਿਹੜਾ ਸੋਸ਼ਲ ਉੱਥੇ ਦਾ ਸੈਟਅਪ ਹੁੰਦਾ ਸਮਾਜਿਕ, ਉਹਦੇ ਵਿੱਚ ਤਬਦੀਲੀ ਆਉਂਦੀ ਹੈ। ਇਹ ਉਸੇ ਤਬਦੀਲੀ ਦੇ ਨਤੀਜਾ ਹੈ। ਇੱਥੇ ਆ ਕੇ ਬੱਚੀਆਂ ਦੇ ਨਾਲ ਕੁਕਰਮ ਕਰਨੇ, ਖਬਰਾਂ ਪ੍ਰਕਾਸ਼ਿਤ ਹੁੰਦੀਆਂ ਨੇ, ਸੋਸ਼ਲ ਮੀਡੀਆ ਤੇ ਚੱਲਦੀਆਂ ਨੇ ਅਤੇ ਪੁਲਿਸ ਆਫੀਸਰ, ਮੈਂ ਹੁਣੇ ਪੜ੍ਹ ਰਿਹਾ ਸੀ, ਜਿਹਨੇ ਉਸ ਦਰਿੰਦੇ ਨੂੰ ਕਾਬੂ ਕੀਤਾ ਅਤੇ ਜਿਹਨੇ ਉਹ ਬੱਚੀ ਦੀ ਵੀ ਹਾਲਤ ਦੇਖੀ ਹੈ, ਉਹ ਕਹਿੰਦਾ ਵੀ ਹਾਲਤ ਦੇਖ ਨਹੀਂ ਸੀ ਹੁੰਦੀ, ਲੜਕੀ ਦੇ, ਬੱਚੀ ਦੇ ਦੰਦਾਂ ਦੇ ਵਿੱਚ ਜੀਭ ਸੀ ਜਿਹੜੀ ਉਹ ਫਸੀ ਹੋਈ ਸੀ। ਕਹਿਣ ਤੋਂ ਭਾਵ ਉਹ ਦਰਿੰਦਗੀ ਦੇ ਨਾਲ ਕਤਲ ਹੋਇਆ। ਜਿਹੜਾ ਬੰਦਾ ਜਿਹਨੇ ਲਾਅ ਐਂਡ ਆਰਡਰ ਤੋੜਿਆ, ਜਿਹਨੇ ਇਹ ਗੰਭੀਰ ਅਪਰਾਧ ਕੀਤਾ, ਉਹਦਾ ਫਾਸਟ ਟਰੈਕ ਕੋਰਟ ਦੇ ਵਿੱਚ ਛੇਤੀ ਤੋਂ ਛੇਤੀ ਉਹਦਾ ਟ੍ਰਾਇਲ ਕਰਕੇ ਉਹਨੂੰ ਸਜ਼ਾ ਸਖਤ ਮਿਲਣੀ ਚਾਹੀਦੀ ਹੈ, ਤਾਂ ਜੋ ਜਿਹੜਾ ਹੋਰ ਵੀ ਮਜ਼ਦੂਰ ਆ ਕੇ ਇੱਥੇ ਕੰਮ ਕਰਦਾ ਹੈ, ਉਹਨੂੰ ਚਾਨਣ ਹੋ ਜਾਵੇ ਇਸ ਗੱਲ ਦਾ ਵੀ ਭਾਈ ਇਹੋ ਜਿਹਾ ਕੰਮ ਕੀਤਾ ਤਾਂ ਹਰਜਾਨਾ ਬਹੁਤ ਸਖਤ ਸਜ਼ਾ 'ਚ ਮਿਲ ਸਕਦਾ ਹੈ।
ਪ੍ਰੋਫੈਸਰ ਸਾਹਿਬ, ਜਿਵੇਂ ਆਪਾਂ ਗੱਲ ਕਰੀਏ ਪੰਜਾਬ ਦੇ ਵਿੱਚ ਜਿਹੜੀਆਂ ਜਿਵੇਂ ਵੋਟਾਂ ਆਉਂਦੀਆਂ ਨੇ, ਤਾਂ ਉਹਨਾਂ ਦੀ ਜਿਹੜੀ ਵੋਟ ਬਣ ਜਾਂਦੀ ਹੈ ਔਰ ਉਹ ਵੋਟ ਪਾਉਣ ਦਾ ਅਧਿਕਾਰ ਉਹਨਾਂ ਨੂੰ ਮਿਲ ਜਾਂਦਾ ਹੈ। ਕੁਝ ਵੋਟਾਂ ਕਰਕੇ ਜਿਹੜੇ ਐਮਸੀ ਹੈਗੇ ਨੇ, ਮੈਂ ਜ਼ਿਆਦਾਤਰ ਦੇਖੇ ਨੇ ਜਿਹੜੇ ਪ੍ਰਵਾਸੀ ਨੇ, ਉਹਨਾਂ ਦੀਆਂ ਵੋਟਾਂ ਇੱਥੇ ਪੰਜਾਬ ਦੇ ਵਿੱਚ ਬਣੀਆਂ ਹੋਈਆਂ ਨੇ।
ਜਿਹੜੇ ਵੱਡੇ ਸ਼ਹਿਰ ਨੇ, ਜਿਵੇਂ ਲੁਧਿਆਣਾ ਹੈ, ਜਲੰਧਰ ਹੈ, ਇਹਨਾਂ ਦੇ ਵਿੱਚ ਸ਼ਹਿਰ ਵੀ ਨੇ ਵੱਡੇ, ਇਹਨਾਂ ਦੇ ਵਿੱਚ ਜਾਣ ਜਾਣ ਕੇ ਆਪਣੇ ਪੰਜਾਬੀ ਬੰਦਿਆਂ ਨੇ ਵੋਟਾਂ ਬਣਾਈਆਂ ਨੇ। ਸਿਰਫ ਇਸ ਵਾਸਤੇ ਵੀ ਗਿਣਤੀ ਬਹੁਤ ਅੱਜ ਕੱਲ੍ਹ ਪੰਜਾਬੀਆਂ ਦਾ ਰੁਝਾਨ ਬਾਹਰਲੇ ਮੁਲਕਾਂ ਨੂੰ ਹੈ, ਇੱਥੋਂ ਦੇ ਮੁੰਡੇ ਬਾਹਰ ਚਲੇ ਗਏ, ਉਹ ਜਿਹੜੀ ਜਗ੍ਹਾ ਹੈ, ਕੰਮ ਕਰਨ ਵਾਲੀ ਜਗ੍ਹਾ, ਉਹ ਆ ਕੇ ਇਹਨਾਂ ਨੇ ਮੱਲ ਲਈ। ਖੈਰ, ਇੱਕ ਸਟੇਟ ਤੋਂ ਦੂਜੀ ਸਟੇਟ ਦੇ ਵਿੱਚ ਜਾ ਕੇ ਕੰਮ ਕਰਨਾ ਕੋਈ ਗੁਨਾਹ ਨਹੀਂ। ਪੰਜਾਬੀ ਵੀ ਜਾਂਦਾ ਹੈ, ਪੰਜਾਬੀ ਅਸਾਮ ਵੀ ਜਾਂਦਾ ਹੈ, ਪੰਜਾਬੀ ਕਲਕੱਤੇ ਵੀ ਜਾਂਦਾ ਹੈ, ਪੰਜਾਬੀ ਬਿਹਾਰ ਵੀ ਜਾਂਦਾ ਹੈ, ਪੰਜਾਬੀ ਯੂਪੀ ਵੀ ਜਾਂਦਾ ਹੈ, ਪਰ ਪੰਜਾਬੀ ਦੇ ਜਿਹੜੇ ਕੋਈ ਅਜਿਹੇ ਘਿਣਘਾਉਣੇ ਕਾਰਨਾਮੇ ਕਰਨ ਦੇ ਵਿੱਚ ਨਾਂ ਨਹੀਂ ਆਇਆ ਜਿਹੜਾ ਇਹ ਕੰਮ ਕਰਦੇ।
ਤੇ ਜਾਂ ਤਾਂ ਹੁਣ ਇਹਨਾਂ ਨੂੰ ਕਲਚਰ ਦੀ ਸਮਝ ਨਹੀਂ, ਜਾਂ ਫਿਰ ਇਹਨਾਂ ਨੂੰ ਇੱਥੇ ਸੈਟਅਪ ਸੈੱਟ ਨਹੀਂ ਆ ਰਿਹਾ। ਇੱਥੇ ਜਿਹੜੀਆਂ ਵੋਟਾਂ ਬਣਾਉਂਦੇ ਆ, ਜਿਹੜਾ ਐਮਸੀ ਜਿੱਤਣ ਵਾਸਤੇ ਇਹਨਾਂ ਦੀ ਵੋਟ ਬਣਾਉਂਦਾ, ਜਿਹੜਾ ਐਮਐਲਏ ਜਿੱਤਣ ਵਾਸਤੇ ਇਹਨਾਂ ਦੀ ਵੋਟ ਬਣਾਉਂਦਾ, ਜਿਹੜਾ ਮੁੱਖ ਮੰਤਰੀ ਜਾਂ ਪਾਰਟੀ ਜਿੱਤਣ ਵਾਸਤੇ ਇਹਨਾਂ ਦੇ ਸਿਰ ਤੇ ਪੱਗਾਂ ਬੰਨ੍ਹਾ ਕੇ ਇਹਨਾਂ ਨੂੰ ਰੈਲੀਆਂ 'ਚ ਲੈ ਕੇ ਆਉਂਦੇ ਨੇ, ਇਹ ਕੰਡੇ ਉਹਨਾਂ ਦੇ ਬੀਜੇ ਹੋਏ ਨੇ। ਇਹ ਕੰਡੇ ਉਹਨਾਂ ਦੇ ਬੀਜੇ ਹੋਏ ਨੇ। ਉਹ ਕੰਡਿਆਂ ਨੂੰ ਚੁਗ ਆਮ ਲੋਕ ਰਹੇ ਨੇ, ਉਹਨਾਂ ਨੂੰ ਚੁੱਕਣੇ ਪੈ ਰਹੇ। ਇੱਥੋਂ ਤੱਕ ਵੀ ਇੱਕ ਲੀਡਰ ਹੈ ਲੁਧਿਆਣੇ ਤੋਂ, ਉਹਦੇ ਘਰ 'ਚ ਚੋਰੀ ਹੋਈ ਸੀ, ਉਹ ਵੀ ਇੱਕ ਪ੍ਰਵਾਸੀ ਨੇ ਕੀਤੀ ਸੀ। ਖੈਰ, ਕਿਤੇ ਨਾ ਕਿਤੇ ਸੇਕ ਇਹਨਾਂ ਨੂੰ ਵੀ ਲੱਗਿਆ, ਪਰ ਜਿਹੜਾ ਇੱਥੇ ਆ ਕੇ ਪ੍ਰਾਪਰਟੀ ਖਰੀਦੋ, ਇੱਥੇ ਤੁਸੀਂ ਕੋਠੀ ਲਓ, ਇੱਥੇ ਤੁਸੀਂ ਆ ਕੇ ਫਲੈਟ ਲਓ, ਤੁਹਾਨੂੰ ਕੋਈ ਰੋਕ ਟੋਕ ਨਹੀਂ। ਉਸ ਚੀਜ਼ ਨੇ ਇਹਨਾਂ ਪ੍ਰਵਾਸੀਆਂ ਦੇ ਹੌਸਲੇ ਬੁਲੰਦ ਕੀਤੇ ਨੇ, ਠੋਕ ਠੋਕ ਕੇ ਇਹਨਾਂ ਦੀਆਂ ਵੋਟਾਂ ਬਣਾਈਆਂ ਨੇ, ਇਹਨਾਂ ਦੇ ਆਧਾਰ ਕਾਰਡ ਬਣਵਾਏ ਨੇ ਨਾਲ ਜਾ ਜਾ ਕੇ। ਉਹਦਾ ਨਤੀਜਾ ਆਹ ਨਿਕਲ ਰਿਹਾ ਹੈ। ਜੇ ਕੋਈ ਕਾਨੂੰਨ ਨਾ ਬਣਿਆ, ਜੇ ਕੋਈ ਰੋਕ ਨਾ ਲੱਗੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨਤੀਜੇ ਹੋਰ ਵੀ ਗੰਭੀਰ ਹੋ ਸਕਦੇ ਨੇ।
ਪ੍ਰੋਫੈਸਰ ਸਾਹਿਬ, ਜੇ ਮੈਂ ਗੱਲ ਕਰਾਂ, ਜਿਹੜੇ ਲੋਕ ਕਿਰਾਏ ਤੇ ਰੱਖ ਲੈਂਦੇ ਨੇ, ਨਾ ਤਾਂ ਉਹਨਾਂ ਦੀ ਕੋਈ ਪੁਲਿਸ ਵੈਰੀਫਿਕੇਸ਼ਨ ਹੁੰਦੀ ਆ, ਕਿਉਂਕਿ ਅਗਰ ਕੋਈ ਉਧਰ ਅਪਰਾਧ ਕਰਿਆ ਏ, ਉਹ ਇੱਧਰ ਪੰਜਾਬ ਦੇ ਵਿੱਚ ਆ ਕੇ ਉਹਨਾਂ ਦਾ ਆਧਾਰ ਕਾਰਡ ਵੀ ਬਣ ਜਾਂਦਾ ਔਰ ਉਹਨਾਂ ਦੀਆਂ ਵੋਟਾਂ ਵੀ ਬਣ ਜਾਂਦੀਆਂ ਨੇ। ਤੁਹਾਨੂੰ ਲੱਗਦਾ ਵੀ ਜਿਹੜੇ ਮਕਾਨ ਮਾਲਕ ਵੀ ਪੰਜਾਬ ਦੇ ਵਿੱਚ ਉਹਨਾਂ ਨੂੰ ਰੱਖਦੇ ਨੇ, ਉਹਨਾਂ ਨੂੰ ਪਹਿਲਾਂ ਪੁਲਿਸ ਵੈਰੀਫਿਕੇਸ਼ਨ ਹੈ ਜਿਹੜੀ ਉਹ ਜ਼ਰੂਰ ਕਰਾਉਣੀ ਚਾਹੀਦੀ ਹੈ ਇਹਨਾਂ ਦੀ?
ਇਹ ਬਹੁਤ ਅਨਾਉਂਸਮੈਂਟਾਂ ਹੋਈਆਂ ਨੇ ਪਿੰਡਾਂ ਦੇ ਵਿੱਚ। ਉੱਥੇ ਕਿਹਾ ਗਿਆ, ਮੈਂ ਦੇਖਿਆ ਸੁਣਿਆ, ਜਿੱਦਣ ਦਾ ਉਹ ਵਾਕਿਆ ਹੋਇਆ ਪਿੰਡਾਂ 'ਚ ਅਨਾਉਂਸਮੈਂਟਾਂ ਹੋਈਆਂ ਵੀ ਜੇ ਭਾਈ ਜਿਹੜੇ ਕਿਸਾਨ ਨਾਲ ਜਿਹੜਾ ਵੀ ਪ੍ਰਵਾਸੀ ਰਹਿੰਦਾ, ਉਹਦਾ ਆਧਾਰ ਕਾਰਡ, ਉਹਦੀ ਪੂਰੀ ਜਾਣਕਾਰੀ ਨੇੜਲੇ ਚੌਂਕੀ ਜਾਂ ਥਾਣੇ 'ਚ ਦਿਓ। ਪਰ ਹਜੇ ਵੀ ਲੋਕ ਘੇਸਲ ਮਾਰ ਜਾਂਦੇ ਨੇ, ਚੱਕਦੇ ਇਹਨਾਂ ਤੋਂ ਆਇਡੈਂਟੀ ਕਾਰਡ ਜਾਂ ਇਹਨਾਂ ਦਾ I card ਨਹੀਂ ਲੈਂਦੇ ਵੀ ਕਿਤੇ ਭਈਆ ਰੁੱਸ ਨਾ ਜਾਵੇ, ਕੰਮ ਦਾ ਟਾਈਮ ਆ, ਕਿਤੇ ਭੱਜ ਨਾ ਜਾਵੇ। ਪਰ ਇਹਨਾਂ ਦੀ ਆਇਡੈਂਟੀਫਿਕੇਸ਼ਨ ਬਹੁਤ ਜ਼ਰੂਰੀ ਹੈ। ਮੇਰੇ ਆਪਣੇ 25,000 ਰੁਪਇਆ ਲੈ ਕੇ ਹਫ਼ਤਾ ਕੁ ਪਹਿਲਾਂ ਭਈਆ ਭੱਜਿਆ। ਖੈਰ, ਅਸੀਂ ਨੇ ਉਹ ਰਾਜਪੁਰੇ ਕੋਲੋਂ ਦੱਬ ਲਿਆ, ਹੁਣ ਉਹ ਮੰਨਦੇ ਵੀ ਮੈਂ ਪੈਸੇ ਦੇਣੇ ਨੇ। ਪਰ ਕਿੰਨੇ ਕੁ ਜ਼ਿਮੀਂਦਾਰ ਨੇ ਜਿਹੜੇ ਇਹਨਾਂ ਦਾ ਪਿੱਛਾ ਕਰੀ ਜਾਣਗੇ? ਕਿੰਨੇ ਕੁ ਲੋਕ ਨੇ ਕੰਮ ਕਰਨ ਵਾਲੇ ਜਿਹੜੇ ਇਹ ਨਿਗਰਾਨੀ ਰੱਖਣਗੇ ਵੀ ਘਰ 'ਚ ਰੱਖਿਆ ਵਾ ਭਈਆ ਜਾਂ ਪਰਦੇਸੀ ਬੰਦਾ ਕੋਈ ਕਿਸੇ ਤਰ੍ਹਾਂ ਦੀ ਵਾਰਦਾਤ ਨਾ ਕਰ ਜਾਵੇ? ਨਿਗਰਾਨੀ ਵੀ ਨਹੀਂ ਬੰਦਾ ਨਹੀਂ ਰੱਖ ਸਕਦਾ। ਇਸ ਕਰਕੇ ਇਹਨਾਂ ਦੀ ਆਇਡੈਂਟੀਫਿਕੇਸ਼ਨ, ਇਹਨਾਂ ਦੀ ਪੂਰੀ ਡਿਟੇਲ ਨੇੜਲੇ ਥਾਣੇ ਜਾਂ ਚੌਂਕੀ 'ਚ ਚਾਹੀਦੀ ਹੈ। ਥਾਣੇ ਅਤੇ ਚੌਂਕੀ ਵਾਲਿਆਂ ਨੂੰ ਵੀ ਇਮਾਨਦਾਰ ਬਣਨਾ ਪੈਣਾ। ਕਿਤੇ ਉਹ ਕਹਿਣ ਜੀ ਇਹ ਤਾਂ ਪ੍ਰਵਾਸੀ ਹੈ, ਇਹ ਤਾਂ ਬਿਹਾਰ ਚ ਲਿਆ ਗਿਆ, ਹੁਣ ਅਸੀਂ ਇਹਨੂੰ ਕਿਵੇਂ ਫੜੀਏ? ਇਹ ਬਹਾਨਾ ਉਹਨਾਂ ਨੇ ਵੀ ਨਹੀਂ ਮਾਰਨਾ। ਪੁਲਿਸ ਨੂੰ ਵੀ ਸਖਤ ਹੋਣਾ ਪੈਣਾ। ਕਿਤੇ ਪੁਲਿਸ ਕੱਲ੍ਹ ਨੂੰ ਕਹੇ ਜੀ ਇਹ ਤਾਂ ਯੂਪੀ ਦਾ, ਹੁਣ ਤੁਸੀਂ ਐਂ ਕਰੋ, ਕਿਰਾਏ ਤੇ ਗੱਡੀ ਕਰਕੇ ਸਾਨੂੰ ਯੂਪੀ ਲੈ ਕੇ ਜਾਓ। ਉਹ ਫਿਰ ਜਦੋਂ ਬੰਦਾ ਜੋੜ ਤੋੜ ਕਰਦਾ, ਅਗਲਾ ਕਹਿੰਦਾ ਛੱਡੋ ਪਰੇ, ਅਸੀਂ ਭਈਆ ਹੀ ਨਹੀਂ ਫੜਨਾ, ਤੁਸੀਂ ਰਹਿਣ ਦਿਓ। ਪੁਲਿਸ ਨੂੰ ਵੀ, ਡੀਜੀਪੀ ਸਾਹਿਬ ਨੂੰ ਚਾਹੀਦਾ ਵੀ ਉਹ ਇੱਕ ਸਪੈਸ਼ਲ, ਜਿਵੇਂ ਉਹਨਾਂ ਨੇ ਹੋਰ ਟਾਸਕ ਫੋਰਸਾਂ ਬਣਾਈਆਂ ਨੇ, ਇੱਕ ਟਾਸਕ ਫੋਰਸ ਜਾਂ ਇੱਕ ਕੋਈ ਪ੍ਰੋਪਰ ਸੈੱਲ ਅਜਿਹਾ ਬਣਾਉਣ ਜਿਹੜਾ ਪ੍ਰਵਾਸੀਆਂ ਦੀਆਂ ਹੋ ਰਹੀਆਂ ਵਾਰਦਾਤਾਂ ਨੂੰ ਟੈਕਲ ਕਰੇ। ਚਾਹੇ ਉਹ ਕੋਈ ਬੰਦਾ ਨੌਕਰ ਪੈਸੇ ਲੈ ਕੇ ਭੱਜਿਆ, ਚਾਹੇ ਉਹਨੇ ਕਿਸੇ ਬੱਚੀ ਨਾਲ ਕੋਈ ਬਲਾਤਕਾਰ ਕਰਿਆ, ਚਾਹੇ ਉਹਨੇ ਕੋਈ ਹੋਰ ਅਪਰਾਧ ਕਰਿਆ, ਉਹ ਸੈਕਸ਼ਨ ਉਹਨਾਂ ਦਾ ਹੀ ਹੋਵੇ।
ਬੰਦਾ ਚੱਕੇ ਫੋਨ ਕਰੇ ਅਤੇ ਨਾਲ ਦੀ ਨਾਲ ਬੰਦਾ ਦੱਬਿਆ ਜਾਵੇ, ਦਬੋਚਿਆ ਜਾਵੇ। ਮੈਨੂੰ ਲੱਗਦਾ, ਮੈਂ ਲਿਖ ਕੇ ਦਿੰਦਾ, ਜੇ ਇੱਥੇ ਕੋਈ ਵਾਰਦਾਤ ਕਰ ਗਿਆ ਤਾਂ ਮੈਨੂੰ ਕਹਿ ਦਿਓ। ਹੁਣ ਚੈੱਕ ਹੀ ਨਹੀਂ ਹੈਗਾ, ਹੁਣ ਲੋਕ ਆਪ ਇੱਛਾ ਕਰਦੇ ਨੇ। ਸਾਡੇ ਪਿੰਡ ਦੇ ਬੰਦੇ ਲੱਖ ਰੁਪਇਆ ਲੈ ਕੇ ਉਹਨਾਂ ਦਾ ਭੱਜ ਗਏ, ਇੱਕ ਪ੍ਰਵਾਸੀ ਬਿਹਾਰ ਦਾ, ਉਹ ਬਿਹਾਰ ਜਾ ਕੇ ਆਏ, ਉੱਥੇ ਉਹਨਾਂ ਨੂੰ ਲੱਭਿਆ ਨਹੀਂ, ਉਹਨਾਂ ਨੇ ਲੁਕੋਤਾ ਜਿੱਥੇ ਦਾ ਉਹ ਰਹਿਣ ਵਾਲਾ ਸੀ। ਇਹਨਾਂ ਦੀ ਡਿਟੇਲ ਅਤੇ ਪੂਰੀ ਵੈਰੀਫਿਕੇਸ਼ਨ ਹੈ ਨੇੜਲੀ ਚੌਂਕੀ ਥਾਣਾ ਕਰੇ, ਤਾਂ ਜੋ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਤਾਂ ਛੇਤੀ ਨਾਲ ਦਬੋਚੇ ਜਾ ਸਕਣ।
ਅੱਛਾ ਪ੍ਰੋਫੈਸਰ ਸਾਹਿਬ, ਜਿਵੇਂ ਇਹਨਾਂ ਦੀ ਕੋਈ ਰੇਹੜੀਆਂ ਵਗੈਰਾ ਇਹ ਲਾਉਂਦੇ ਨੇ ਪੰਜਾਬ ਦੇ ਵਿੱਚ, ਸਬਜ਼ੀ ਹੋ ਗਿਆ, ਫਲ ਹੋ ਗਿਆ, ਅਗਰ ਸਾਡਾ ਕੋਈ ਪੰਜਾਬੀ ਭਾਈ ਹੈ, ਜੇ ਕਿਸੇ ਨੇ ਰੇਹੜੀ ਲਾਈ ਹੈ ਤਾਂ ਉਸ ਤੇ ਜਿਹੜੇ ਵਿਅਕਤੀ ਨੇ ਉਹ ਸਮਾਨ ਨਹੀਂ ਲੈਂਦੇ ਹੈਗੇ, ਜਾਣੀ ਭਾਈਆਂ ਨੂੰ ਜਿਹੜੇ ਹੈਗੇ ਨੇ ਪ੍ਰਵਾਸੀ ਨੇ ਉਹਨਾਂ ਨੂੰ ਜ਼ਿਆਦਾ ਚੱਕਦੇ ਨੇ ਆਪਣੇ ਪੰਜਾਬ ਦੇ ਲੋਕ। ਆਹ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ, ਤੁਹਾਨੂੰ ਲੱਗਦਾ ਵੀ ਇਹ ਭੁਗਤਣੀਆਂ ਪੈ ਰਹੀਆਂ ਸਾਨੂੰ? ਅਗਰ ਅਸੀਂ ਪਹਿਲਾਂ ਹੀ ਆਪਣੇ ਪੰਜਾਬੀਆਂ ਨੂੰ ਸਾਥ ਦਿੰਦੇ, ਇਹੋ ਜਿਹੀਆਂ ਘਟਨਾ ਜਿਹੜੀਆਂ ਉਹ ਨਾ ਵਾਪਰਦੀਆਂ।
ਗੱਲ ਕੀ ਹੁੰਦੀ ਹੈ ਹਰਵਿੰਦਰ, ਜਦੋਂ ਕਿਸੇ ਚੀਜ਼ ਦੇ ਵਿੱਚ ਵੈਕਿਊਮ ਪੈਂਦਾ, ਖਲਾ ਪੈਂਦਾ, ਗੈਪ ਆ ਜਾਂਦਾ, ਫਿਰ ਉਹਦੇ ਵਿੱਚ ਆ ਕੇ ਕੋਈ ਬੰਦਾ ਹੋਰ ਫਸਦਾ। ਮੈਂ ਤੁਹਾਨੂੰ ਇੱਕ ਮਿਸਾਲ ਦਿੰਦਾ ਪਰਿਵਾਰ ਦੀ। ਜਦੋਂ ਪਰਿਵਾਰ ਟੁੱਟਦੇ ਨੇ ਜਾਂ ਝਗੜਾ ਹੁੰਦਾ, ਉਹਦੇ ਵਿੱਚ ਆ ਕੇ ਕੋਈ ਤੀਆ ਬੰਦਾ ਫਸਿਆ ਵਾ ਹੁੰਦਾ। ਜਦੋਂ ਪਰਿਵਾਰ ਉਹ ਜਗ੍ਹਾ ਦਿੰਦਾ ਤਾਂ ਉੱਥੇ ਲੜਾਈ ਹੋ ਜਾਂਦੀ, ਉਹ ਬੰਦਾ ਆ ਕੇ ਵਿੱਚ ਲੜਾਈ ਪਵਾ ਜਾਂਦਾ। ਕਹਿਣ ਤੋਂ ਭਾਵ ਜੇ ਸਾਡੇ ਪੰਜਾਬੀਆਂ ਨੇ ਕੰਮ ਛੱਡਿਆ, ਉਹਨਾਂ ਦੇ ਬੱਚੇ ਵਿਦੇਸ਼ਾਂ ਨੂੰ ਚਲੇ ਗਏ, ਉਹਨਾਂ ਨੇ ਕਿਹਾ ਵੀ ਸਾਡਾ ਸਟੈਂਡਰਡ ਆਫ ਲਿਵਿੰਗ ਤਾਂ ਬਹੁਤ ਹਾਈ ਹੈ, ਅਸੀਂ ਰੇਹੜੀ ਕਿੱਥੇ ਲਾ ਲਾਂਗੇ। ਅਸੀਂ ਆਪਣੇ ਪੰਜਾਬੀ ਭਾਈਆਂ ਦਾ ਹੀ ਮਜ਼ਾਕ ਬਣਾਇਆ ਵੀ ਆਹ ਰੇਹੜੀ ਲਾਈ ਖੜਾ, ਅਸੀਂ ਉਸ ਨੂੰ ਚੌਥੇ ਦਰਜੇ ਦਾ ਕੰਮ ਬਣਾਤਾ, ਅਸੀਂ ਉਹ ਕੰਮ ਕਰਨਾ ਨਹੀਂ ਚਾਹੁੰਦੇ। ਇਹਨਾਂ ਨੇ ਆ ਕੇ ਉਹ ਕੰਮ ਸਾਂਭ ਲਏ। ਹੁਣ ਜੇ ਕੋਈ ਬੰਦਾ ਚੌਥੇ ਦਰਜੇ ਦਾ ਕੰਮ ਕਰਕੇ ਕਾਮਯਾਬ ਹੋ ਗਿਆ, ਆਹ ਸਰਹੰਦ ਇੱਕ ਰੇਹੜੀ ਲਾਉਂਦਾ, ਮੈਂ ਇੱਕ ਦਿਨ ਸਬਜ਼ੀ ਲੈਣ ਲੱਗਿਆ, ਕਹਿੰਦਾ ਸਰਦਾਰ ਜੀ ਖੁਸ਼ੀ ਕੀ ਬਾਤ ਹੈ। ਮੈਂ ਕਿਹਾ ਕੀ ਹੋ ਗਿਆ? ਕਹਿੰਦਾ 22 ਲੱਖ ਕੀ ਕੋਠੀ ਖਰੀਦੀ ਹੈ। ਜੇ ਇੱਕ ਬੰਦਾ ਰੇਹੜੀ ਲਾ ਕੇ ਕਮਾਈ ਕਰਦਾ, ਉਹ ਪੰਜਾਬੀ ਵੀ ਕਰ ਸਕਦਾ, ਪੰਜਾਬੀ ਉਹਦਾ ਸਾਥ ਵੀ ਦੇ ਸਕਦਾ, ਪਰ ਪੰਜਾਬੀ ਕਰਨਾ ਨਹੀਂ ਮੰਨਦਾ। ਹੁਣ ਉੱਠੇ ਨੇ ਪੰਜਾਬੀ, ਜਾਗਰੂਕਤਾ ਹੀ ਹੈ, ਕਿਉਂਕਿ ਜਦੋਂ ਬਾਹਰਲੇ ਮੁਲਕਾਂ 'ਚ ਜਾਂਦੇ ਨੇ ਉੱਥੇ ਦੇਖਦੇ ਨੇ ਵੀ ਉੱਥੇ ਵੀ ਜਾ ਕੇ ਸਾਨੂੰ ਬੜੇ ਲੋ ਸਟੈਂਡਰਡ ਦਾ ਕੰਮ ਕਰਨਾ ਪੈਂਦਾ। ਗੱਲ ਕੀ ਹੈ, ਡਾਲਰ ਜ਼ਿਆਦਾ ਮਿਲ ਜਾਂਦੇ ਨੇ ਅਤੇ ਸਾਨੂੰ ਕੋਈ ਦੇਖਦਾ ਨਹੀਂ ਹੁੰਦਾ। ਉਰੇ ਸਾਨੂੰ ਦੇਖਦੇ ਨੇ, ਇਸ ਕਰਕੇ ਵੀ ਰਿਸ਼ਤੇਦਾਰ ਜਾਊਗਾ, ਕਹੂਗਾ ਰੇਹੜੀ ਲਈ ਖੜਾ। ਮਾੜਾ ਨਹੀਂ, ਛੋਟਾ ਬੰਦਾ ਜੇ ਕੋਈ ਨੌਕਰੀ ਕਰਦਾ, ਮੈਨੂੰ ਲੱਗਦਾ ਕੋਈ ਆਰਥਿਕ ਤੌਰ ਤੇ ਕਮਜ਼ੋਰ ਨੌਕਰੀ ਕਰਦਾ ਨਾ ਪ੍ਰਾਈਵੇਟ ਕਿਸੇ ਦੇ ਅਧੀਨ, ਉਹਦੇ ਨਾਲੋਂ ਚੰਗਾ ਆਪਣਾ ਕੰਮ ਕਰੇ, ਸਬਜ਼ੀ ਵੇਚੇ। ਲੋਕ ਵੀ ਜਿਹੜੇ ਪੰਜਾਬੀ ਨੂੰ ਦਾ ਸਾਥ ਦੇਣ, ਪ੍ਰਵਾਸੀਆਂ ਕੋਲ ਘੱਟ ਜਾਣ, ਆਪਣੇ ਪੰਜਾਬੀ ਭਾਈਆਂ ਨੂੰ ਸਾਥ ਦੇਣ, ਉਹ ਫੀਲਡ ਦੇ ਵਿੱਚ ਆਉਣ, ਉਹਨਾਂ ਦੇ ਪੈਰ ਲੱਗਣ ਅਤੇ ਹੌਲੀ ਹੌਲੀ ਫਿਰ ਜਿਹੜਾ ਪ੍ਰਵਾਸੀ ਨੇ ਇੱਥੋਂ ਖਿਸਕਣ। ਇਹੀ ਹੱਲ ਹੈ। ਜਾਂ ਫਿਰ ਸਰਕਾਰਾਂ ਸਖਤ ਕਾਨੂੰਨ ਬਣਾਉਣ ਅਤੇ ਇਹਨਾਂ ਦਾ ਇੱਥੇ ਜਿਹੜਾ ਕ੍ਰਾਈਮ ਵਾਲਾ ਲੈਵਲ ਉੱਪਰ ਨੂੰ ਜਾ ਰਿਹਾ, ਉਹ ਹੇਠਾਂ ਨੂੰ ਆਵੇ ਅਤੇ ਇਹਨਾਂ ਨੂੰ ਫਿਰ ਕੋਈ ਥਾਂ ਨਾ ਲੱਭੇ ਆਪਣੇ ਗਲਤ ਕਾਰਨਾਮੇ ਨੂੰ ਅੰਜਾਮ ਦੇਣ ਦੀ। ਆਹੀ ਗੱਲਾਂ ਹੋ ਸਕਦੀਆਂ ਨੇ, ਬਾਕੀ ਕਰਨਾ ਬਹੁਤ ਵੱਡੀ ਗੱਲ ਹੈ। ਇਹ ਸਰਕਾਰਾਂ ਦੇ ਵੀ ਹੱਥ ਹੈ, ਸਾਡੇ ਵੀ ਹੱਥ ਹੈ, ਅਸੀਂ ਵੀ ਕਰ ਸਕਦੇ ਹਾਂ, ਪਰ ਅਸੀਂ ਆਪਣੇ ਭਰਾਵਾਂ ਨੂੰ, ਪੰਜਾਬੀਆਂ ਨੂੰ ਸਪੋਰਟ ਨਹੀਂ ਕਰਦੇ।
ਅੱਛਾ ਪ੍ਰੋਫੈਸਰ ਸਾਹਿਬ, ਜਾਂਦੇ ਜਾਂਦੇ ਇਹ ਵੀ ਇੱਕ ਗੱਲ ਕਰ ਲਈਏ ਕਿ ਸਰਕਾਰਾਂ ਨੂੰ ਚਾਹੀਦਾ ਨਹੀਂ ਕਿ ਕੋਈ ਐਸਾ ਕਾਨੂੰਨ ਬਣਾਇਆ ਜਾਵੇ ਕਿ ਜਿਹੜੇ ਪ੍ਰਵਾਸੀ ਆਉਂਦੇ ਨੇ, ਪਹਿਲਾਂ ਉਹਨਾਂ ਦੀ ਵੈਰੀਫਿਕੇਸ਼ਨ ਹੋਵੇ, ਉਸ ਤੋਂ ਬਾਅਦ ਜਿਹੜੀ ਉਹ ਜਿਵੇਂ ਜਗ੍ਹਾ ਲੈ ਲੈਂਦੇ ਨੇ। ਹੁਣ ਇੱਥੇ ਕਈ ਪੰਜਾਬ ਦੇ ਵਿੱਚ ਵੇਖੇ ਨੇ, ਪੁਰਾਣੇ ਲੰਬੇ ਸਮੇਂ ਤੋਂ ਰਹਿ ਰਹੇ ਨੇ, ਪਰ ਜਿਹੜੇ ਉਹਨਾਂ ਦੇ ਬੱਚੇ ਨੇ ਉਹ ਬਿਹਾਰ ਵੀ ਜਾਂਦੇ ਨੇ, ਜਦੋਂ ਉਧਰ ਵੀ ਉਹਨਾਂ ਦੀ ਵੋਟ ਬਣੀ ਹੁੰਦੀ ਹੈ, ਇੱਧਰ ਆ ਕੇ ਵੀ ਵੋਟ ਬਣਾ ਲੈਂਦੇ ਨੇ। ਪਰ ਸਰਕਾਰਾਂ ਨੂੰ ਚਾਹੀਦਾ ਨਹੀਂ ਕਿ ਕੋਈ ਐਸਾ ਕਾਨੂੰਨ ਬਣਾਇਆ ਜਾਵੇ ਜਿਸ ਤੇ ਉਹਨਾਂ ਨੂੰ ਠੱਲ ਪਾਈ ਜਾਵੇ ਫਿਰ ਇਹ ਜੀ?
ਮੈਂ ਜਿਹੜੇ ਕਾਲਜ ਸਰਕਾਰੀ ਦੇ ਵਿੱਚ ਬਤੌਰ ਪ੍ਰੋਫੈਸਰ ਹਾਂ, ਇੱਥੇ 40% ਬੱਚੇ ਪ੍ਰਵਾਸੀਆਂ ਦੇ। ਮੈਂ ਜਦ ਵੀ ਉਹਨਾਂ ਨਾਲ ਗੱਲ ਕਰਦਾ, ਉਹ ਕਹਿੰਦੇ ਜੀ ਅਸੀਂ ਹੁਣ ਆਪਣਾ ਬਿਹਾਰ ਤਾਂ ਭੁੱਲਦੇ ਜਾ ਰਹੇ ਹਾਂ, ਕਿਉਂਕਿ ਜਨਮ ਸਾਡਾ ਪੰਜਾਬ 'ਚ, 20 ਸਾਲ ਸਾਡੀ ਉਮਰ ਹੋ ਗਈ। ਜੇ ਸਾਡੇ ਮਾਪੇ ਸਾਨੂੰ ਉੱਥੇ ਬੁਲਾਉਣ ਵੀ ਲੈ ਜਾਂਦੇ ਨੇ, ਸਾਡਾ ਉੱਥੇ ਜੀ ਨਹੀਂ ਲੱਗਦਾ। ਇਹਨੂੰ ਕਹਿੰਦੇ ਨੇ ਸੋਸ਼ਲ ਸੈਟਅਪ ਦੇ ਵਿੱਚ ਚੇਂਜ ਆਉਣਾ, ਜਿਹੜੀ ਆਪਾਂ ਗੱਲ ਪਹਿਲਾਂ ਕਰੀ ਹੈ। ਹਾਂ, ਇੱਕ ਪਾਰਟਿਕੂਲਰ ਸੈੱਲ ਹੋਵੇ, ਇੱਕ ਡਿਪਾਰਟਮੈਂਟ ਹੋਵੇ, ਜਿੱਥੇ ਪ੍ਰਵਾਸੀਆਂ ਦੇ ਨਾਲ, ਜਿਹੜੇ ਆ ਪ੍ਰਵਾਸੀ ਨੇ ਬਿਹਾਰ ਚੋਂ ਆਉਂਦੇ ਨੇ, ਯੂਪੀ ਚੋਂ ਆਉਂਦੇ ਨੇ, ਉਹਨਾਂ ਨਾਲ ਜੁੜੀਆਂ ਵੀਆਂ ਡਿਟੇਲਸ ਇਕੱਠੀਆਂ ਕੀਤੀਆਂ ਜਾਣ, ਵੈਰੀਫਿਕੇਸ਼ਨ ਹੋਵੇ, ਇਹ ਵੀ ਐਲਾਨ ਹੋਵੇ ਵੀ ਭਾਈ ਜਿਹਨੇ ਵੀ ਨੌਕਰ ਰੱਖਣਾ, ਉਹ ਪਹਿਲਾਂ ਪੂਰੀ ਵੈਰੀਫਿਕੇਸ਼ਨ ਤੇ ਟ੍ਰੇਨਿੰਗ ਤੇ ਥਾਣੇ 'ਚ ਦਵੇ, ਤਾਂ ਜੋ ਪਤਾ ਲੱਗ ਸਕੇ ਵੀ ਕਿੱਥੇ ਕੌਣ ਰਹਿੰਦਾ ਹੈ ਅਤੇ ਵਾਰਦਾਤ ਹੋਣ ਸਮੇਂ ਜਾਂ ਜਦੋਂ ਕਰਦੇ ਨੇ ਤਾਂ ਉਹ ਛੇਤੀ ਫੜਿਆ ਜਾਵੇ। ਇਹ ਕੰਮ ਸਰਕਾਰ ਕਰ ਸਕਦੀ ਹੈ, ਸਰਕਾਰ ਦੇ ਹੱਥ 'ਚ ਹੈ। ਦੇਖੋ, ਭਗਵੰਤ ਮਾਨ ਸਾਹਿਬ ਨੇ ਕਿਹਾ ਵੀ ਮੈਂ ਰੋਕ ਨਹੀਂ ਸਕਦਾ, ਗੱਲ ਸਹੀ ਹੈ, ਤੁਸੀਂ ਰੋਕ ਨਹੀਂ ਸਕਦੇ, because we are living in a country, ਆਪਾਂ ਇੱਕ ਦੇਸ਼ 'ਚ ਰਹਿੰਦੇ ਆ, ਇੱਕ ਜਗ੍ਹਾ ਦੂਜੀ ਜਗ੍ਹਾ ਜਾਣਾ ਬੰਦੇ ਦੀ ਆਜ਼ਾਦੀ ਹੈ। ਪਰ ਤੁਸੀਂ ਮਾਨ ਸਾਹਿਬ ਇੱਕ ਕੰਮ ਇਹ ਤਾਂ ਕਰੋ ਨਾ, ਇੱਕ ਕੋਈ ਡਿਪਾਰਟਮੈਂਟ, ਕੋਈ ਅਜਿਹਾ ਸੈੱਲ, ਕੋਈ ਅਜਿਹੀ ਫੋਰਸ, ਕੋਈ ਅਜਿਹਾ ਆਈਏਐਸ ਆਫੀਸਰ ਅਪੁਆਇੰਟ ਕਰੋ ਤੇ ਉਹਦੇ ਹੇਠ ਇੱਕ ਟੀਮ ਬਣਾਓ ਜਿਹੜੀ ਇਹਨਾਂ ਦੀ ਡਿਟੇਲ ਇਕੱਠੀ ਕਰੇ, ਕਿਉਂਕਿ ਇਹਨਾਂ ਬਿਨਾਂ ਹੁਣ ਸਰਨਾ ਵੀ ਨਹੀਂ। ਅਸੀਂ ਪੰਜਾਬੀ ਇਹਨਾਂ ਦੇ ਡਿਪੈਂਡੈਂਟ ਵੀ ਬਹੁਤ ਹੋ ਗਏ। ਅੱਜ ਸਾਡੀ ਖੇਤੀ ਇਹਨਾਂ ਦੇ ਸਿਰ ਤੇ ਚੱਲਦੀ ਹੈ, ਇੰਡਸਟਰੀ ਇਹਨਾਂ ਦੇ ਸਿਰ ਤੇ ਚੱਲਦੀ ਹੈ, ਹਸਪਤਾਲਾਂ 'ਚ ਬੈਠੇ ਨੇ। ਤੁਸੀਂ ਕਿੰਨੇ ਕੁ ਨੂੰ ਕੱਢੋਗੇ? ਤੁਸੀਂ ਰੂਲ ਇਹੋ ਜਿਹੇ ਬਣਾਓ ਵੀ ਇਹ ਆ ਕੇ ਕਾਇਦਾ ਕਾਨੂੰਨ 'ਚ ਰਹਿ ਕੇ ਆਪਣੀ ਕਮਾਈ ਕਰਨ ਅਤੇ ਚਲੇ ਜਾਣ। ਹਾਂ, ਜੇ ਸਾਡਾ ਕੋਈ ਪੰਜਾਬੀ ਭਾਈ ਇਹਨਾਂ ਦੀ ਜਗ੍ਹਾ ਤੇ ਕੋਈ ਕੰਮ ਕਰਨਾ ਚਾਹੁੰਦਾ ਹੈ, ਉਹਦਾ ਅਸੀਂ ਸਾਥ ਦਈਏ, ਇਹੀ ਹੱਲ ਹੈ। ਸਰਕਾਰ ਇਹਦੇ ਵਿੱਚ ਵੱਡੀ ਭੂਮਿਕਾ ਨਿਭਾ ਸਕਦੀ ਹੈ।
ਅੱਛਾ ਪ੍ਰੋਫੈਸਰ ਸਾਹਿਬ, ਜਿਹੜੇ ਪਿੰਡਾਂ ਦੇ ਵਿੱਚ ਹੁਣ ਮਤੇ ਪੈਣੇ ਸ਼ੁਰੂ ਹੋ ਗਏ ਨੇ ਕਿ ਜਿਹੜੇ ਪ੍ਰਵਾਸੀ ਨੇ ਇਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ ਔਰ ਜਿਹੜੇ ਪ੍ਰਵਾਸੀ ਨੇ ਹੁੱਲੜਬਾਜ਼ੀ ਕਰਦੇ ਨੇ ਉਹਨਾਂ ਨੂੰ ਅਸੀਂ ਪਿੰਡਾਂ ਦੇ ਵਿੱਚ ਨਹੀਂ ਰੱਖਣਾ, ਇਹ ਕਿਹੋ ਜਿਹਾ ਉਪਰਾਲਾ ਵਧੀਆ ਤੁਹਾਨੂੰ ਲੱਗਿਆ ਇਹ?
ਦੇਖੋ, ਜਿਹੜੇ ਪੰਚਾਇਤ ਮਤਾ ਪਾਉਂਦੀ ਹੈ, ਪੰਚਾਇਤ ਦਾ ਜਿਹੜਾ ਕੰਮ ਹੈ, ਜੇਕਰ ਤੁਸੀਂ ਪੰਚਾਇਤੀ ਸਿਸਟਮ ਨੂੰ ਪੜ੍ਹੋ, ਪੰਚਾਇਤੀ ਰਾਜ ਨੂੰ ਪੜ੍ਹੋ, ਤਾਂ ਉਹਦੇ ਵਿੱਚ ਇਹ ਕਿਤੇ ਨਹੀਂ ਆਉਂਦਾ। ਇਹ ਆਊਟ ਆਫ ਦਾ ਵੇ ਜਾ ਕੇ ਕੰਮ ਕੀਤਾ ਜਾ ਰਿਹਾ, ਜਿੱਥੇ ਤੱਕ ਮੈਂ ਕਾਨੂੰਨ ਪੜ੍ਹਿਆ ਹੈ। ਪੰਚਾਇਤ ਨਹੀਂ, ਪਿੰਡ ਲਿਖ ਕੇ ਦਿੰਦਾ। Panchayat is not meant for, means, collecting people or gathering people for such purposes. Panchayat ਇਹ ਕੰਮ ਨਹੀਂ ਕਰਦੀ ਹੁੰਦੀ। ਇਹ ਜਿਹੜੇ ਮਤੇ ਪਾਏ ਜਾ ਰਹੇ ਨੇ, ਇਹਦੇ ਨਾਲ ਪ੍ਰਵਾਸੀ ਨੇ ਤਾਂ ਪਤਾ ਨਹੀਂ ਨਿਕਲਣਾ ਜਾਂ ਨਹੀਂ, ਟਕਰਾਅ ਵਧੂਗਾ, ਟਕਰਾਅ ਵੱਧ ਜਾਣਾ ਹੈ। ਇਹ ਕੰਮ ਸਰਕਾਰ ਨੂੰ ਕਰਨਾ ਚਾਹੀਦਾ। ਪੰਚਾਇਤਾਂ ਵੱਲੋਂ ਖੈਰ ਜਦੋਂ ਗੁੱਸਾ ਹੁੰਦਾ ਮਨ ਦੇ ਵਿੱਚ ਤਾਂ ਹਰੇਕ ਇਨਸਾਨ ਕੋਈ ਨਾ ਕੋਈ ਯਤਨ ਆਪਣੇ ਪੱਧਰ ਤੇ ਕਰਦਾ ਹੈ। ਇਹ ਪੰਚਾਇਤਾਂ ਵੱਲੋਂ ਕੀਤਾ ਗਿਆ ਇੱਕ ਯਤਨ ਹੈ, ਜਿਹੜਾ ਕਿ ਸਰਕਾਰਾਂ ਨੂੰ ਹੋਰ ਰੂਪ ਦੇ ਵਿੱਚ ਕਰਨਾ ਚਾਹੀਦਾ, ਜਾਣੀ ਕਿ ਸਖਤਾਈ ਕਰਕੇ ਕਰਨਾ ਚਾਹੀਦਾ। ਕਾਨੂੰਨ ਬਣਾਉਣ ਵੀ ਇੱਥੇ ਕੋਈ ਧਰਤੀ ਨਾ ਖਰੀਦੇ ਪ੍ਰਵਾਸੀ, ਕਾਨੂੰਨ ਬਣਾਉਣ ਵੀ ਇੱਥੇ ਆ ਕੇ ਕੋਈ ਵੋਟ ਨਾ ਬਣਾ, ਕਾਨੂੰਨ ਬਣਾਉਣ ਵੀ ਜਿਹੜਾ ਆਧਾਰ ਕਾਰਡ ਤੂੰ ਬਿਹਾਰ 'ਚ ਬਣਾ ਕੇ ਆਇਆ, ਕਿਉਂਕਿ ਆਪਾਂ ਇੱਕ ਦੇਸ਼ ਦੇ ਵਿੱਚ ਰਹਿੰਦੇ ਆ, ਉਹੀ ਚੱਲੂਗਾ। ਹੁਣ ਬਿਹਾਰ ਵਾਲਾ ਆਧਾਰ ਕਾਰਡ ਤੇ ਉੱਥੇ ਚਲਾਉਂਦੇ ਨੇ, ਉਰੇ ਵਾਲਾ ਇੱਥੇ ਚੱਲ ਰਿਹਾ, ਇਹਨਾਂ ਨੂੰ ਕੌਣ ਫੜ ਲੂਗਾ? ਸ਼ੋਅ ਤਾਂ ਹੋ ਰਿਹਾ ਵੀ ਬੰਦਾ ਪੰਜਾਬ ਦਾ ਰਹਿਣ ਵਾਲਾ, ਪੁਲਿਸ ਛਾਪਾ ਮਾਰ ਰਹੀ ਹੈ ਬਿਹਾਰ 'ਚ। ਸੋ ਇਸ ਕਰਕੇ ਸਰਕਾਰ ਨੂੰ ਸਤਰਕ ਹੋਣਾ ਪੈਣਾ ਹੈ। ਪੰਚਾਇਤਾਂ ਵੱਲੋਂ ਜਿਹੜਾ ਕੰਮ ਸ਼ੁਰੂ ਕੀਤਾ ਵਾ, ਉਹਦੇ ਨਾਲ ਟਕਰਾਅ ਵਧੂਗਾ, ਹੱਲ ਨਹੀਂ ਹੋਣਾ, ਪੱਕਾ ਹੱਲ ਨਹੀਂ ਹੋਣਾ। ਪੱਕਾ ਹੱਲ ਸਰਕਾਰਾਂ ਕਰਦੀਆਂ ਨੇ। ਹੁਣ ਇਹ ਸਰਕਾਰ ਤੇ ਡਿਪੈਂਡੈਂਟ ਹੈ, ਸਾਡੀ ਪੰਜਾਬ ਗਵਰਨਮੈਂਟ ਤੇ, whether they take step or not, ਉਹ ਕੋਈ ਸਟੈਪ ਚੱਕਦੇ ਨੇ ਜਾਂ ਨਹੀਂ, ਕਿਉਂਕਿ ਗੁੱਸਾ ਕਾਫੀ ਵੱਧ ਚੁੱਕਿਆ ਹੈ। ਬੜੀ ਦਰਿੰਦਗੀ ਨਾਲ ਬੱਚੀ ਦਾ ਕਤਲ ਹੋਇਆ ਹੈ। ਆਪਣੇ ਆਪ ਦੇ ਵਿੱਚ ਇੱਕ ਬਹੁਤ ਮਾੜੀ ਘਟਨਾ ਹੈ, ਜਿੰਨੀ ਨਿੰਦਦੀ ਉਨੀ ਜ਼ਿਆਦਾ। ਅਤੇ ਇਹ ਹੁਣ ਸਰਕਾਰਾਂ ਨੇ ਤੈਅ ਕਰਨਾ ਹੈ ਵੀ ਕੀ ਅਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਹੈ ਜਾਂ ਇਹਨਾਂ ਦੀਆਂ ਵੋਟਾਂ ਬਣਾ ਕੇ ਇਹਨਾਂ ਦੀਆਂ ਵੋਟਾਂ ਆਪਣੀਆਂ ਮਸ਼ੀਨਾਂ 'ਚ ਪਾਉਣੀਆਂ ਨੇ, ਸਰਕਾਰਾਂ ਦੇ ਹੱਥ ਹੈ।
ਸੋ ਬਹੁਤ ਬਹੁਤ ਧੰਨਵਾਦ ਪ੍ਰੋਫੈਸਰ ਸਾਹਿਬ, ਤੁਸੀਂ ਸਮਾਂ ਦਿੱਤਾ, ਸਾਡੇ ਨਾਲ ਗੱਲਬਾਤ ਕੀਤੀ। ਸੋ ਹੁਣ ਸਰਕਾਰ ਨੂੰ ਵੀ ਚਾਹੀਦਾ ਕੋਈ ਐਸਾ ਕਾਨੂੰਨ ਵੀ ਲਿਆਂਦਾ ਜਾਵੇ ਜਿਸ ਨਾਲ ਜਿਹੜੇ ਪ੍ਰਵਾਸੀ ਨੇ ਉਹਨਾਂ ਦੀ ਜਿਹੜੀ ਵੈਰੀਫਿਕੇਸ਼ਨ ਵੀ ਹੋ ਸਕੇ ਔਰ ਜਿਹੜੀਆਂ ਇਹੋ ਜਿਹੀਆਂ ਪੰਜਾਬ ਦੇ ਵਿੱਚ ਘਟਨਾਵਾਂ ਵਾਪਰ ਰਹੀਆਂ ਨੇ ਉਹਨਾਂ ਤੇ ਰੋਕ ਲੱਗ ਸਕੇ। ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਵਿੱਚ ਗੁੱਸਾ ਵੀ ਹੈਗਾ ਹੈ ਔਰ ਇਸ ਕਰਕੇ ਪਿੰਡਾਂ ਦੇ ਵਿੱਚ ਜਿਹੜੇ ਮਤੇ ਪਾਏ ਜਾ ਰਹੇ ਨੇ। ਸੋ ਜਿਹੜੇ ਪ੍ਰਵਾਸੀ ਨੇ, ਅਸੀਂ ਹਰੇਕ ਜਿਹੜਾ ਪ੍ਰਵਾਸੀ ਪੰਜਾਬ ਦੇ ਵਿੱਚ ਰਹਿ ਰਿਹਾ, ਅਸੀਂ ਉਸ ਨੂੰ ਗਲਤ ਨਹੀਂ ਕਹਿ ਰਹੇ ਕਿ ਉਹ ਗਲਤ ਰਹਿ ਰਿਹਾ, ਅਸੀਂ ਉਸ ਦੇ ਨਾਲ ਹੈ। ਪਰ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਉਹਨਾਂ ਤੇ ਵੀ ਰੋਕ ਲੱਗਣੀ ਚਾਹੀਦੀ ਹੈ। ਜਿਹੜੇ ਵਿਅਕਤੀ ਆਪਣੇ ਮਕਾਨ ਦੇ ਵਿੱਚ ਪ੍ਰਵਾਸੀਆਂ ਨੂੰ ਰੱਖਦੇ ਨੇ, ਉਹਨਾਂ ਦੀ ਜ਼ਰੂਰ ਵੈਰੀਫਿਕੇਸ਼ਨ ਹੋਣੀ ਚਾਹੀਦੀ ਆ, ਉਹਨਾਂ ਦੀ ਜਾਂਚ ਹੋਣੀ ਚਾਹੀਦੀ ਆ, ਤਾਂ ਹੀ ਕਿਸੇ ਨੂੰ ਰੱਖਿਆ ਜਾਵੇ। ਸੋ ਨਵੀਂ ਸ਼ਖਸੀਅਤ, ਨਵਾਂ ਪ੍ਰੋਗਰਾਮ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਤਦ ਤੱਕ ਹਰਵਿੰਦਰ ਸਿੰਘ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।